ਪਤਾ ਕੀ ਹੈ, ਅਸੀਂ ਚਲੇ ਗਏ। ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛਿਪੀ ਗੱਲ ਹੈ। ਬਿੱਕਰ ਬਿੱਕਰ ਜਿਹੜੇ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ। ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ ਸੈਂਤੀ ਕਿਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ। ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ ਤਿੰਨ ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਨਿੱਕੇ ਹੋਰੀ, ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨਾਲ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ ਹਨਾ ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਇੱਥੇ। ਪਾਏ ਨਿਕਲੇ ਫਿਰ ਸਾਗ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ ਸਾਢੇ ਚਾਲੀ ਦਾ, ਢਾਈ ਢਾਈ ਤਿੰਨ ਤਿੰਨ ਕਿਲੋ ਸਾਗ ਹੀ ਖਾ ਗਏ, ਕੋਈ ਚਾਲੀ ਦਾ, ਕੋਈ ਉਨਤਾਲੀ ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਹੀ ਤਾਂ ਕਹਿੰਦਾ ਕਹਿੰਦਾ ਪੰਜਾਹ ਕਿਲੋ ਦਾ ਰਖਾ ਦਿਓ ਹਜੇ ਵੀ। ਤੇ ਬਜਾ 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 ਆਪ ਆ ਪੜ੍ਹ ਲਾਂਗੇ, ਪੜ੍ਹ ਲਾਂਗੇ। ਤੇ ਨਾ ਦੋ ਜਣੇ ਰਹਿ ਗਏ ਇਸ ਤਾਂ ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਕਰ ਨਹੀਂ ਕਰਨਾ ਸੀਗਾ। ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ ਬੱਲਰਿਆਂ ਦੀ, ਦੋਨੇ ਅਸੀਂ ਸਟਾਪਰ। ਉਹ ਆਇਆ ਕਰਨ, ਅਸੀਂ ਥੋੜਾ ਜਿਹਾ ਹੱਥ ਜਿਹਾ ਪਾਇਆ ਕਰੀਏ, ਉਹ ਭੱਜ ਲਿਆ ਕਰਨ, ਸਾਗ ਭੱਜਣ ਦਿੰਦਾ ਸਾਨੂੰ, ਅਸੀਂ ਮੁੜ ਆਇਆ ਕਰੀਏ ਤੇ ਕਬੱਡੀ ਪਾਉਣ ਜਾਇਆ ਕਰੀਏ। ਮਾਰਿਆ ਕਰਨ ਕੈਂਚੀ, ਸਾਗ ਜ਼ੋਰ ਲਾਉਣ ਦਿੰਦਾ, ਅਸੀਂ ਤਾਂ ਉਹਦੀ ਸ਼ਾਬਾਸ਼ ਦੇ ਦਿਆ ਕਰੀਏ, ਇਹ ਐਂ ਇੱਧਰ ਹੋ ਜਾ ਕਰੀਏ, ਢੇਰੀ ਦੇ ਉੱਤੋਂ ਤਾਂ ਆਏ ਹੀ ਨਹੀਂ ਅਸੀਂ, ਐਂ ਇੱਧਰ ਹੋ ਜਾ ਕਰੀਏ। ਕਹਿੰਦੇ ਹਾਫ ਟਾਈਮ ਦਾ ਸਕੋਰ, ਕਾਪੀ ਵਾਲੇ ਨੂੰ ਬੇਨਤੀ ਹੈ, ਹਾਫ ਟਾਈਮ ਦਾ ਸਕੋਰ ਦੱਸੋ। ਕਹਿੰਦੇ ਜੀ ਬੱਲਰੇ ਸਾਢੇ ਬਿਆਲੀ, ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ। ਮੈਂ ਕਿਹਾ ਕਿਵੇਂ ਕਰਨਾ ਹੈ? ਜਗਰੂਪ ਕਹਿੰਦਾ ਚੱਲੀਏ। ਮੈਂ ਕਿਹਾ ਸਾਡੀ ਤਾਂ ਬੱਸ ਲੰਘਦੀ ਹੈ ਜੀ, ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ। ਜੇਤੂ ਕਰਾਰ, ਜੇਤੂ ਕਰਾਰ ਦੀ ਜੇਤੂ ਕਰਾਰ ਦੇ ਕੇ ਤੇ ਆ ਗਏ। ਪਰ ਕੋਈ ਤਾਂ ਜਿੱਤਿਆ ਹੋਊਗਾ ਨਾ। ਉਹ ਸੰਤਾਲੀ ਕਿਲੋ, ਸੈਂਤੀ ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ। ਚਲੋ ਹੁਣ ਭਾਵੇਂ ਇਨਾਮ ਵੀ ਵਧੀਆ ਰੱਖ ਲਾਂਗੇ, ਪੈਸਿਆਂ ਦਾ ਰੱਖ ਲਾਂਗੇ, ਕੋਈ ਹੋਰ। ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲ।